ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ ਸਰਬਜੀਤ ਕੌਰ ਢਿੱਲੋਂ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ ਜੀ। ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਜੀ, ਸਾਰੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋ, ਖੁਸ਼ਹਾਲ ਹੋਵੋ, ਠੀਕ ਠਾਕ ਹੋਵੋ ਜੀ। ਤੇ ਆਪਾਂ ਕਰ ਰਹੇ ਹਾਂ ਜੀ ਅੱਜ ਵੀਡੀਓ ਦੀ ਸ਼ੁਰੂਆਤ ਸਵੇਰੇ। ਤੇ ਚਲੋ ਜੀ, ਆਪਾਂ ਜਦੋਂ ਵੀਡੀਓ ਦੀ ਸ਼ੁਰੂਆਤ ਕਰਦੇ ਸੀ, ਆਪਾਂ ਖਾਣਾ ਬਣਾਉਣ ਲੱਗਣਾ ਸੀ, ਇੰਨੇ ਆ ਗਏ ਵੋਟਾਂ ਵਾਲੇ। ਤੇ ਆਪਾਂ ਵੋਟਾਂ ਵਾਲਿਆਂ ਨੂੰ ਦਿੰਦੇ ਹਾਂ ਪਾਣੀ ਠੰਡਾ। ਤੇ ਮੇਰੇ ਨਾਲ ਕਰਾਈ ਹੈਲਪ ਮੇਰੇ ਭਾਈ ਵੀਰਾਂ ਨੇ, ਤੇ ਆਪਾਂ ਬਣਾ ਕੇ ਪਿਲਾਈ ਚਾਹ ਜੀ ਸਾਰਿਆਂ ਨੂੰ। ਤੇ ਅੱਜ ਖਹਿਰਾ ਸਾਹਿਬ ਨੇ ਆਉਣਾ 3 ਵਜੇ, ਇਸ ਕਰਕੇ ਘਰ ਘਰ ਕਹਿੰਦੇ ਫਿਰਦੇ ਸੀ ਵੋਟਾਂ ਵਾਲੇ। ਤੇ ਪ੍ਰਧਾਨ ਸਾਹਿਬ ਨੂੰ ਵੀ ਲੈ ਕੇ ਗਏ ਨੇ ਨਾਲ। ਚਲੋ ਜੀ, ਆਪਾਂ ਨੂੰ ਆਹੀ ਆਪਣੇ ਸੰਸਕਾਰ ਨੇ, ਆਏ ਗਏ ਨੂੰ ਚਾਹ ਪਾਣੀ ਪਿਲਾਉਣਾ ਤੇ ਜ਼ਰੂਰੀ ਹੱਕ ਬਣਦਾ ਜੀ ਆਪਣਾ। ਤੇ ਫਟਾਫਟ ਬਣਾਈ ਚਾਹ ਆਪਾਂ ਜੀ। ਉਹ ਜਦੋਂ ਮੈਂ ਚਾਹ ਪੁਣਦੀ ਸੀ ਤਾਂ ਵਿੱਚ ਪੁਣਨੀ ਡਿੱਗ ਪੈਂਦੀ ਸੀ, ਇਸ ਕਰਕੇ ਮੈਂ ਪਤੀਲਾ ਚੱਕ ਕੇ ਜੱਗ 'ਚ ਪੁਣਿਆ ਚਾਹ ਦਾ। ਜਲਦੀ ਜਲਦੀ ਸਾਰਿਆਂ ਨੂੰ ਤੇਜ਼ੀ ਹੁੰਦੀ ਹੈ ਜੀ, ਸਾਰਿਆਂ ਦੇ ਘਰਾਂ ਵਿੱਚ ਕਹਿਣਾ ਹੁੰਦਾ ਤੇ ਕੋਠਿਆਂ 'ਚ ਵੀ ਕਹਿਣਾ ਹੁੰਦਾ। ਚਲੋ ਜੀ, ਆਪਾਂ ਬਣਾਤੀ ਚਾਹ।
ਇਹੀ ਸਾਡੀ ਜੀ ਸਾਂਝ ਹੈ ਪਿੰਡਾਂ ਦੀ।
ਠੰਡੀ ਕਰਕੇ ਦੇ ਦਿੱਤੀ।
ਲਓ ਜੀ, ਮੇਰਾ ਭਤੀਜਾ ਕਹਿੰਦਾ ਮੈਂ ਚਾਹ ਨਹੀਂ ਪੀਣੀ, ਉਹ ਬੋਤਲ ਲੈ ਗਿਆ ਜੂਸ ਵਾਲੀ ਚੱਕ ਕੇ।
ਮੇਰੇ ਭਤੀਜੇ ਤੇ ਭਾਣਜੇ
ਤੇ ਹੁਣ ਇੱਧਰ ਚਾਹ ਪਾਣੀ ਪੀ ਕੇ ਸੰਗਤ ਜਾ ਰਹੀ ਹੈ।
ਸਵੇਰੇ ਸਵੇਰੇ ਲੱਗ ਗਈ ਜੀ ਘਰੇ ਮਹਿਫਲ।
ਤੇ ਪ੍ਰਧਾਨ ਸਾਹਿਬ ਵੀ ਜਾਣਗੇ ਨਾਲ ਹੀ ਉਹਨਾਂ ਦੇ।
ਚੜ੍ਹ ਗਿਆ ਪੂਰਾ, ਆਪਣੇ ਅੰਦਰ ਤੱਕ ਪਹੁੰਚ ਗਿਆ।
ਰਾਤ ਕੁਵੇਲਾ ਹੋ ਗਿਆ ਸੀ, ਪ੍ਰੈਸ ਵਾਲੇ ਕੱਪੜੇ ਨਹੀਂ ਫੜ ਕੇ ਲਿਆਂਦੇ, ਸਵੇਰੇ ਸਾਨੂੰ ਹਫੜਾ ਦਫੜੀ ਮੱਚ ਗਈ। ਮੇਰਾ ਭਤੀਜਾ ਜਲਦੀ ਜਲਦੀ ਪ੍ਰੈਸ ਵਾਲੇ ਕੱਪੜੇ ਫੜ ਕੇ ਲਿਆਇਆ ਆਪਦੇ ਫੁੱਫੜ ਜੀ ਦੇ। ਲਓ ਜੀ, ਜਿਹੋ ਜਿਹਾ ਕੁਛ ਆਪਣੇ ਘਰੇ ਖਾਣ ਪੀਣ ਨੂੰ ਹੈਗਾ ਤੇ ਉਹ ਆਪਾਂ ਦਿੱਤਾ, ਤੇ ਆਹ ਆਪਾਂ ਚਾਹ ਗੁਆਂਢੀਆਂ ਨੂੰ ਦੇ ਕੇ ਆਉਣੇ ਆ, ਆਪਣੇ ਕੋਲ ਵਾਧੂ ਚਾਹ ਬਚ ਗਈ ਸੀ। ਚਲੋ ਜੀ, ਕਹਿੰਦੇ ਹੁੰਦੇ ਤੇਰ੍ਹਵਾਂ ਰਤਨ ਡੋਲੀ ਦਾ ਨਹੀਂ ਹੈਗਾ। ਤੇ ਆਪਾਂ ਗੁਆਂਢੀਆਂ ਨੂੰ ਚਾਹ ਦੇ ਕੇ ਇੱਧਰ ਦੇਖੋ ਪ੍ਰਧਾਨ ਆਪਣੇ ਕੱਪੜਿਆਂ ਦਾ ਕਿਸ ਤਰ੍ਹਾਂ ਖਲਾਰਾ ਪਾ ਗਏ।
ਤੇ ਹੁਣ ਮੈਂ ਆਖਿਆ ਰੋਟੀ ਪਾਣੀ ਇਸ ਤਰ੍ਹਾਂ ਬਣਾਉਣਾ ਵਧੀਆ ਨਹੀਂ ਲੱਗਦਾ, ਰਸੋਈ 'ਚ ਬਹੁਤ ਖਲਾਰਾ ਪਿਆ ਹੋਇਆ ਸੀ।
ਵੀ ਕੀ ਹੁੰਦਾ ਠੰਡਾ ਪਾਣੀ ਜ਼ਰੂਰੀ ਹੁੰਦਾ ਹੈਗਾ ਇੰਨਾ ਕੁ।
ਮੈਂ ਆਖਿਆ ਪਹਿਲਾਂ ਕੰਚ ਦੇ ਬਰਤਨ ਨੇ, ਇਹਨਾਂ ਨੂੰ ਸਾਫ਼ ਕਰਦੇ ਹਾਂ ਕੱਪੀਆਂ ਨੂੰ, ਨਾਲੇ ਭਾਂਡੇ ਸਮੇਟਦੇ। ਜਿੰਨਾ ਚਿਰ ਖਲਾਰਾ ਜਿਹਾ ਪਿਆ ਹੋਵੇ ਤਾਂ ਵਧੀਆ ਵੀ ਨਹੀਂ ਲੱਗਦਾ। ਰੋਟੀ ਖਾਣੀ ਹੈ, ਪ੍ਰਧਾਨ ਵੋਟਾਂ ਵਾਲਿਆਂ ਨਾਲ ਚਲੇ ਗਏ ਤੇ ਬੱਚੇ ਕਹਿੰਦੇ ਅਸੀਂ ਹਜੇ ਖਾਣਾ ਨਹੀਂ ਖਾਣਾ। ਚਲੋ ਮੈਨੂੰ ਐ ਹੋ ਗਿਆ ਵੀ ਮੈਂ ਖਲਾਰਾ ਜਿਹਾ ਸਮੇਟ ਦਿਆਂ ਜਲਦੀ ਦੇਣੇ। ਇਹਨਾਂ ਦੇ ਵਿੱਚ ਮਾੜਾ ਜਿਹਾ ਕਿਸੇ ਨੇ ਕੋਈ ਮਾਰਿਆ ਜੀ ਗਲਾਸ ਤੇ ਕੱਪੀਆਂ, ਤੁਹਾਨੂੰ ਪਤਾ ਹੀ ਹੈ ਸਾਰੇ ਟੁੱਟੇ ਭੱਜ ਜਾਂਦੇ ਆ। ਪਹਿਲਾਂ ਅੱਧੋ ਰਾਣੇ ਹੋਏ ਪਏ ਨੇ, ਸੈੱਟ ਪੂਰਾ ਕੋਈ ਨਹੀਂ ਹੈਗਾ, ਕਿਉਂਕਿ ਇੱਕ ਅੱਧਾ ਆਪਾਂ ਤੋਂ ਤਿੜਕ ਫਿੜਕ ਜਾਂਦੀ ਹੈ ਚੀਨੀ ਦੇ ਭਾਂਡੇ ਤੇ ਕੱਚ ਦੇ ਭਾਂਡੇ। ਮੈਂ ਪੱਖਾ ਲਾ ਕੇ, ਗਰਮੀ ਆ ਗਈ ਸੀ, ਫਟਾਫਟ ਭਾਂਡਿਆਂ ਦੇ ਬਰਤਨਾਂ ਦੀ ਸਫਾਈ ਕੀਤੀ, ਕਿਉਂਕਿ ਫੇਰ ਵੀ ਆਪਣੇ ਵੱਸਦੇ ਘਰਾਂ 'ਚ ਪਤਾ ਨਹੀਂ ਹੁੰਦਾ ਕਿੱਧਰੋਂ ਕੋਈ ਆ ਜੇ। ਲਓ ਜੀ, ਆਪਾਂ ਹੁਣ ਫਟਾਫਟ ਭਾਂਡੇ ਸਾਫ਼ ਕਰ ਦਿਆਂਗੇ। ਇੱਧਰੋਂ ਮੈਂ ਟੋਕਰਾ ਸਾਫ਼ ਕਰ ਦੂੰਗੀ। ਹਜੇ ਸਫਾਈਆਂ ਝਾੜੂ ਪੋਚਾ ਕਰਨ ਵਾਲਾ ਮੇਰਾ ਪਿਆ ਗਾ, ਸਾਰਾ ਕੰਮ ਪਿਆ ਸੀ। ਲਓ ਜੀ, ਆਪਾਂ ਭਾਂਡੇ ਵੀ ਸੁੱਕ ਜਾਣ ਟੋਕਰੇ 'ਚ, ਸਾਰੇ ਕੱਲਾ ਕੱਲਾ ਕਰਕੇ ਰੱਖ ਦਿੱਤਾ। ਟਰੇ ਮੈਂ ਉੱਪਰ ਹੀ ਟੰਗਦੀ ਹੁੰਦੀ ਹਾਂ। ਕਈ ਵਾਰ ਪਤਾ ਹੀ ਨਹੀਂ ਲੱਗਦਾ ਕੰਮ ਆਪਾਂ ਕਰਦੇ ਕੀ ਹੁੰਦੇ ਹਾਂ, ਹੋ ਕੀ ਜਾਂਦਾ। ਤੇ ਇਸ ਤਰ੍ਹਾਂ ਆਪਣੇ ਵੱਸਦੇ ਘਰਾਂ ਵਿੱਚ ਇਹ ਕੋਈ ਪਤਾ ਨਹੀਂ ਲੱਗਦਾ। ਲਓ ਜੀ, ਆਪਾਂ ਭਾਂਡੇ ਹੁਣ ਉੱਥੋਂ ਚੱਕ ਕੇ ਤਾਂ ਚਿਣ ਦਿਆਂਗੇ, ਕਿਉਂਕਿ ਸੁੱਕ ਜਾਣ ਫਿਰ ਸੁੱਕੇ ਤੋਂ ਬਿਨਾਂ ਰੱਖਣੇ ਵੀ ਵਧੀਆ ਨਹੀਂ ਲੱਗਦੇ ਹੈਗੇ। ਤੇ ਹੁਣ ਆਪਾਂ ਇੱਥੋਂ ਸੁਕਾ ਦੂੰ ਮੈਂ ਇਹਨਾਂ ਨੂੰ ਟੇਢੇ ਵਿੰਗੇ ਕਰਕੇ, ਫਿਰ ਆਪਾਂ ਇਹਨਾਂ ਨੂੰ ਉਹਨਾਂ ਦੀ ਜਗ੍ਹਾ ਤੇ ਰੱਖ ਦਿਆਂਗੇ। ਚਲੋ ਜੀ, ਹੁਣ ਵੋਟਾਂ ਕਰਕੇ ਆਉਣਾ ਜਾਣਾ ਲੱਗਿਆ ਰਹਿਣਾ ਗਾ। ਆਪਾਂ ਫੇਰਤੀ ਕਾਊਂਟਰ ਤੇ ਕੱਪੜਾ, ਕਿਉਂਕਿ ਇੱਥੇ ਵੀ ਚਾਹ ਚੂਹ ਡੁੱਲ ਗਈ ਸੀ ਮੈਥੋਂ। ਜਦੋਂ ਆਪਾਂ ਜਲਦੀ 'ਚ ਹੁੰਦੇ ਹਾਂ ਤਾਂ ਆਪਾਂ ਤੋਂ ਜ਼ਰੂਰ ਜ਼ਿਆਦਾ ਖਲਾਰਾ ਪੈ ਜਾਂਦਾ। ਇੱਕ ਜਦੋਂ ਆਪਾਂ ਨੂੰ ਪਤਾ ਨਹੀਂ ਹੁੰਦਾ, ਅਚਾਨਕ ਆਪਣੇ ਕੋਈ ਆਉਂਦਾ ਤਾਂ ਆਪਾਂ ਥੋੜ੍ਹਾ ਜਿਹਾ ਹੱਫੜ ਵੀ ਜਾਂਦੇ ਹਾਂ ਉਸ ਟਾਈਮ। ਇੱਕ ਜਲਦੀ ਕਹਿ ਦਿੰਦੇ, ਜਲਦੀ ਕਰੋ। ਲਓ ਜੀ, ਆਪਾਂ ਰਸੋਈ ਆਪਣੀ ਸਮਾਰ ਦਿੱਤੀ ਸਾਰੀ। ਤੇ ਹੁਣ ਮੈਂ ਲੱਗਦੇ ਹੱਥ ਇੱਥੇ ਝਾੜੂ ਪੋਚਾ ਵੀ ਕੱਢ ਦੂੰਗੀ ਰਸੋਈ ਵਿੱਚ।
ਤੇ ਆ ਜਿਹੜਾ ਸਮਾਨ ਬਚਿਆ ਸੀ, ਇਹ ਆਪਾਂ ਕੱਢ ਦਿਆਂਗੇ ਡੱਬਿਆਂ 'ਚ ਜੀ, ਫੇਰ ਕੰਮ ਪੈ ਜਾਂਦਾ। ਬਿਸਕੁਟ ਨਹੀਂ ਸਿੱਲੇ ਹੋ ਜਾਂਦੇ ਇਸ ਤਰ੍ਹਾਂ ਪਲੇਟਾਂ ਵਿੱਚ, ਪਕੌੜੀਆਂ ਤੇ ਬਿਸਕੁਟ। ਅਜੇ ਸ਼ੱਕਰਪਾਰੇ ਮੈਂ ਚੱਕਣ ਵਾਲੇ ਉਧਰ ਹੀ ਪਏ ਨੇ ਟੇਬਲ 'ਤੇ, ਉਹਨਾਂ ਦਾ ਡੱਬਾ ਬੰਦ ਹੀ ਸੀ। ਲਓ ਜੀ, ਹੁਣ ਆਪਾਂ ਲਿਫਾਫੇ ਲਫੂਫੇ ਇਕੱਠੇ ਹੋਏ ਪਏ ਸੀ, ਰਾਤ ਦੇ ਬੱਚਿਆਂ ਨੇ ਖਾਣਾ ਲਿਆਂਦਾ ਸੀ ਤੇ ਉਹ ਆਪਾਂ ਸਮੇਟਦੇ ਹਾਂ ਹੁਣ। ਝਾੜੂ ਵੀ ਮੈਂ ਕਿਹਾ ਲੱਗਦੇ ਹੱਥ ਕੱਢ ਹੀ ਦੇਵਾਂ। ਜਦੋਂ ਘਰ ਸਾਫ਼ ਜਿਹਾ ਨਾ ਹੋਵੇ ਰਸੋਈ ਤਾਂ ਕੰਮ ਕਰਨ ਨੂੰ ਵੀ ਦਿਲ ਨਹੀਂ ਕਰਦਾ। ਦੇਖੋ ਜੀ, ਸੂਰਜ ਅੰਦਰ ਤੁਹਾਨੂੰ ਪਤਾ ਕਿਸ ਤਰ੍ਹਾਂ ਆ ਗਿਆ। ਇੱਥੇ ਮੈਂ ਪਰਦਾ ਮੋਟਾ ਲਾਉਂ ਰਸੋਈ 'ਚ, ਹੁਣ ਧੁੱਪ ਛੇਤੀ ਆ ਜਾਂਦੀ ਆ। ਲਿਫਾਫੇ ਮੈਂ ਸਾਂਭ ਦਿੰਦੀ ਹੁੰਦੀ ਹਾਂ, ਮੈਂ ਮੇਰੇ ਪੇਕੇ ਦੇ ਦਿੰਦੇ ਹੁੰਦੇ, ਉੱਥੇ ਵੀਰਾ ਸਬਜ਼ੀ ਲਾਉਂਦਾ। ਸਬਜ਼ੀ ਬਾਗ ਵਾਸਤੇ ਆਪਾਂ ਨੂੰ ਰੂੜੀਆਂ 'ਤੇ ਸਿੱਟਣ ਨਾਲ ਲਿਫਾਫੇ ਗੰਦਗੀ ਫੈਲਦੀ ਹੈ ਜੀ। ਤੇ ਮੈਂ ਸਾਂਭ ਕੇ ਇਸ ਤਰ੍ਹਾਂ ਲਿਫਾਫੇ ਰੱਖ ਦਿੰਦੀ ਹੁੰਦੀ ਇਕੱਠੇ ਕਰਕੇ, ਉਹਨਾਂ ਨੂੰ ਦੇ ਆਉਣੀ ਹੁੰਦੀ, ਉਹਨਾਂ ਦੇ ਕੰਮ ਆ ਜਾਂਦੇ। ਲਓ ਜੀ, ਆਪਣੀ ਰਸੋਈ ਹੋ ਗਈ ਸਾਫ਼ ਬਿਲਕੁਲ। ਤੇ ਹੁਣ ਆਪਾਂ ਪੋਚਾ ਵੀ ਕੱਢ ਦਿਆਂਗੇ ਲੱਗਦੇ ਹੱਥ। ਚਲੋ ਜੀ, ਆਪਾਂ ਨੂੰ ਫਿਰ ਲਾਲਚ ਹੋ ਜਾਂਦਾ ਜਦੋਂ ਆਪਾਂ ਕੰਮ ਕਰਨਾ ਹੋਵੇ ਕੋਈ ਵੀ। ਲਓ ਜੀ, ਹੁਣ ਮੈਂ ਇੱਧਰ ਕਮਰੇ ਦੀ ਸਫਾਈ ਕਰਦੀ ਤੇ ਆਪਦੇ ਦੀ ਰੂਮ ਦੀ, ਤੇ ਜੁੱਤੀਆਂ ਜਿੱਥੇ ਦੇਖੋ ਜੀ ਜੁੱਤੀਆਂ। ਮੈਂ ਆਖਿਆ ਵੀ ਆਹ ਕੋਨਾ ਜਿਹਾ ਮੈਨੂੰ ਗਰਦਾ ਲੱਗਦਾ ਥੋੜ੍ਹਾ ਜਿਹਾ, ਮੈਂ ਇੱਥੇ ਸਫਾਈ ਕਰਦਾ।
ਲਓ ਜੀ, ਆਪਾਂ ਫਟਾਫਟ ਗੁੰਨ ਰਹੇ ਹਾਂ ਆਟਾ।
ਮੈਂ ਜੁੱਤੀਆਂ ਝਾੜ ਕੇ ਚਿਣ ਕੇ ਰੱਖਣ ਲੱਗ ਗਈ।
ਪਰਾਤ ਛੋਟੀ ਤੀ, ਆਟਾ ਬਾਹਲਾ ਸੀ, ਕਿਉਂਕਿ 10 ਜਾਣਿਆਂ ਦੀ ਰੋਟੀ ਤਾਂ ਫਿਰ ਆਟਾ ਤਾਂ ਜ਼ਿਆਦਾ ਹੀ ਗੁੰਨਿਆ ਜਾਂਦਾ।
ਥੋੜ੍ਹੇ ਥੋੜ੍ਹੇ ਨਾਲ ਸਫਾਈ ਹੋ ਜਾਂਦੀ ਹੈ, ਰੋਜ਼ ਇੱਕ ਦਿਨ ਨਹੀਂ ਹੁੰਦੀ ਇਕੱਠੀ। ਇੱਧਰ ਆਕਾਸ਼ ਮੈਥੋਂ ਮੰਗ ਰਿਹਾ ਸੀ ਕੱਪੜੇ ਪਾਉਣ ਨੂੰ,
ਤੇ ਇਸ ਕਰਕੇ ਮੈਂ ਦੋਨੇ ਹੱਥਾਂ ਨਾਲ ਆਟਾ ਮਿਲਾਇਆ ਸਬਜ਼ੀ ਕਿਉਂਕਿ ਚੰਗੀ ਤਰ੍ਹਾਂ ਦਾਲ ਮਿਕਸ ਹੋ ਜੇ ਵਿੱਚ।
ਤੇ ਵਿੱਚ ਹੀ ਬੱਚੇ ਆ ਜਾਂਦੇ, ਸਾਰਾ ਕੁਛ ਕਰਨਾ ਪੈਂਦਾ ਗਾ।
ਲਓ ਜੀ, ਆਪਾਂ ਫਟਾਫਟ ਗੁੰਨ ਰਹੇ ਹਾਂ ਆਟਾ।
ਤੇ ਉਹ ਲੋਅਰ ਮੰਗ ਰਿਹਾ ਸੀ ਪਾਉਣ ਵਾਸਤੇ। ਲਓ ਜੀ, ਹੁਣ ਆਪਾਂ
ਕੇਰਾਂ ਬੰਦੇ ਜੀ ਘਰੋਂ ਰੋਟੀ ਖਾ ਕੇ ਚਲੇ ਜਾਣ, ਫਿਰ ਮਗਰੋਂ ਟੈਨਸ਼ਨ ਨਹੀਂ ਰਹਿੰਦੀ।
ਸੰਭਰਦੇ ਹਾਂ ਥਾਂ।
ਮੇਰਾ ਬੇਟਾ ਮੈਨੂੰ ਬਾਹਰੋਂ ਫੋਨ ਕਰਦਾ ਹੁੰਦਾ, ਮੰਮੀ ਡੈਡੀ ਨੂੰ ਭੁੱਖਾ ਨਾ ਤੋਰੀ, ਰੋਟੀ ਖਵਾਏ ਬਿਨਾਂ ਫਿਰ ਬਿਮਾਰ ਹੋ ਜਾਂਦੇ ਆ।
ਅੰਦਰੋਂ ਵਿਹੜਾ ਮੈਂ ਸੰਭਰਦੀ, ਹਜੇ ਬਾਹਰ ਮੇਰਾ ਪਿਆ ਬਹੁਤ ਖਲਾਰਾ। ਕੰਮ ਤਾਂ ਇੱਕ ਪਾਸੇ ਹੁੰਦਾ ਜੀ, ਆਪਾਂ ਅੰਦਰ ਕਰਨ ਲੱਗ ਜਾਂਦੇ ਤਾਂ ਆਪਣਾ ਬਾਹਰ ਰਹਿ ਜਾਂਦਾ, ਬਾਹਰ ਕਰਦੇ ਤਾਂ ਅੰਦਰ ਰਹਿ ਜਾਂਦਾ।
ਤੇ ਰੋਟੀ ਆਪਾਂ ਨੂੰ ਖਾ ਕੇ ਜਾਣੀ ਚਾਹੀਦੀ ਹੈ ਜੀ ਘਰੋਂ। ਕੰਮ ਤਾਂ ਮਗਰੋਂ ਹੁੰਦੇ ਰਹਿੰਦੇ ਆ, ਨਹੀਂ ਹੋਊ ਤਾਂ ਸਰ ਵੀ ਜਾਊਗਾ ਘਰ ਦੇ ਕੰਮ, ਤੇ ਬੰਦਿਆਂ ਨੂੰ ਰੋਟੀ ਜ਼ਰੂਰੀ ਹੈ।
ਨਾਲੇ ਅਸੀਂ ਮਾਂ ਪੁੱਤ ਕਰੀ ਜਾਂਦੇ ਗੱਲਾਂ ਬਾਤਾਂ, ਤੇ ਚਾਰ ਹੱਥ ਤਾਂ ਨਹੀਂ ਹੁੰਦੇ ਜੀ ਆਪਣੇ, ਜੇ ਆਪਣੇ ਅੰਦਰ ਕੋਈ ਕੰਮ ਆ ਤਾਂ ਆਪਣਾ ਬਾਹਰਲਾ ਰਹਿ ਜਾਂਦਾ।
ਅੱਗੇ ਤਾਂ ਉਹ ਹੁੰਦਾ ਸੀ ਮੇਰਾ ਬੇਟਾ ਵੱਡਾ, ਉਹ ਤਾਂ ਰੋਟੀ ਮਗਰ ਆਪਦੇ ਡੈਡੀ ਦੀ ਫੜਾਇਆ ਆਉਂਦਾ ਹੁੰਦਾ ਸੀ, ਕਹਿੰਦਾ ਮੰਮੀ ਮੈਂ ਗੱਡੀ 'ਚ ਰੋਟੀ ਫੜਾਇਆ ਆਉਣਾ,
ਤੇ ਸੂਰਜ ਵੀ ਪੂਰਾ ਤੇਜ਼ੀ ਨਾਲ ਚੜ੍ਹ ਕੇ ਆ ਗਿਆ।
ਕਿਉਂਕਿ ਗੱਡੀਆਂ ਦਾ ਚੂਲ ਵਿੰਗੀ ਹੋਈ ਰਹਿੰਦੀ ਹੈ ਜੀ, ਕਿਸੇ ਗੱਡੀ ਦਾ ਕੁਛ ਹੋ ਜਾਂਦਾ, ਡਰਾਈਵਰ ਫੋਨ ਕਰ ਦਿੰਦੇ ਆ ਵੀ ਆਹ ਖੜ੍ਹੀ ਹੈ ਗੱਡੀ, ਆ ਜਾਓ, ਨਹੀਂ ਤਾਂ ਅਸੀਂ ਆ ਗਏ ਛੱਡ ਕੇ ਗੱਡੀ।
ਚਲੋ ਜੀ, ਆਪਾਂ ਅੰਦਰੋਂ ਝਾੜੂ ਕੱਢੀ ਸੀ।
ਫਿਰ ਮਾਲਕ ਨੂੰ ਸਰਦਾ ਨਹੀਂ ਜਾਏ ਬਿਨਾਂ, ਮਾਲਕ ਦੇ ਬਿਨਾਂ ਗੱਡੀ ਨਹੀਂ ਚੱਲਦੀ।
ਮੇਰਾ ਸੁਭਾਅ ਜਾਲੀਆਂ ਤੇ ਮੈਂ ਰੜਕੀ ਮਾਰ ਦਿੰਦੀ, ਇਹਦੇ ਨਾਲ ਗੰਦਗੀ ਨਹੀਂ ਫਿਰ ਜ਼ਿਆਦਾ ਪੈਂਦੀ ਤੂੜੀ ਤਾੜੀ ਦੀ।
ਡਰਾਈਵਰ ਤਾਂ ਹਨੇਰਾ ਸਵੇਰਾ ਵੀ ਨਹੀਂ ਦੇਖਦੇ, ਫੋਨ ਕਰ ਦਿੰਦੇ ਆ ਗੱਡੀ ਖੜ੍ਹੀ ਹੈ ਤਾਂ ਮਿਸਤਰੀ ਲਿਆਓ, ਨਹੀਂ ਅਸੀਂ ਤਾਂ ਚੱਲੇ ਘਰ ਨੂੰ।
ਖੇਤਾਂ ਕਰਕੇ ਆਪਣੇ ਘਰਾਂ ਕੋਲ ਤੇ ਫਿਰ ਜੀ ਕੰਮ ਤਾਂ ਕਰਵਾਉਣਾ ਪੈਂਦਾ, ਜਦੋਂ ਆਪਾਂ ਮਾਲਕ ਨੂੰ ਕੰਮ ਜ਼ਰੂਰੀ ਕਰਵਾਉਣਾ ਪੈਂਦਾ।
ਖੇਤ ਨੇ ਜੀ ਬਾਹਰ ਤੂੜੀ ਆ ਜਾਂਦੀ। ਇੰਨੇ ਮੈਂ ਹਜੇ ਅੰਦਰੋਂ ਝਾੜੂ ਕੱਢੀ ਸੀ, ਪ੍ਰਧਾਨ ਸਾਹਿਬ ਆ ਗਏ, ਕਹਿੰਦੇ ਅਸੀਂ ਰੋਟੀ ਖਾ ਕੇ ਫਟਾਫਟ ਜਾਣਾ ਗਾ।
ਜੇ ਚਾਰ ਪੈਸੇ ਕਮਾਉਣੇ ਨੇ ਤਾਂ ਕੰਮ ਜ਼ਰੂਰ ਕਰਨਾ ਪੈਂਦਾ। ਲਓ ਜੀ, ਆਪਾਂ ਘਿਓ ਪਾ ਲਿਆ ਤੇ ਹੁਣ ਆਪਾਂ ਬਣਾਵਾਂਗੇ ਰੋਟੀ।
ਤੇ ਹੁਣ ਡਰਾਈਵਰਾਂ ਨੂੰ ਤੋਰਨਾ, ਗੱਡੀ ਸਮਰਾਉਣੀ ਆ। ਤੇ ਮੈਂ ਕਿਹਾ ਤੁਸੀਂ ਖਾਣਾ ਖਾ ਕੇ ਜਾਇਓ, ਮੈਂ ਫਟਾਫਟ ਆਟਾ ਗੁੰਨਣ ਲੱਗ ਗਈ। ਤੇ ਆਪਾਂ ਅੱਜ ਪਕਾਵਾਂਗੇ ਦਾਲ ਪਾ ਕੇ ਰੋਟੀ। ਤੇ ਆਪਣੇ ਕੋਲ ਰਾਤ ਦੀ ਦਾਲ ਪਈ ਸੀ ਤੋਂ ਮੂੰਗੀ ਮਸਰੀ ਦੀ, ਤੇ ਹੁਣ ਆਪਾਂ ਇਹਦੇ ਵਿੱਚ ਲੂਣ ਮਿਰਚ ਪਾ ਕੇ ਤੇ ਆਪਾਂ ਰੋਟੀਆਂ ਇਸ ਤਰ੍ਹਾਂ ਹੀ ਬਣਾਵਾਂਗੇ।
ਰੋਟੀ ਬਣਾ ਕੇ ਨਾਲ ਹੁੰਦੀ ਮੈਂ ਫੜਾ ਦੂੰਗੀ ਪ੍ਰਧਾਨ ਸਾਹਿਬ ਨੂੰ। ਤੇ ਬੱਚੇ ਹਜੇ ਕਹਿੰਦੇ ਅਸੀਂ ਖਾਣੀ ਨਹੀਂ ਰੋਟੀ।
ਅੱਜ ਆਪਾਂ ਲਾਹਾਂਗੇ ਦੋ ਪ੍ਰਕਾਰ ਦੀਆਂ ਰੋਟੀਆਂ, ਇੱਕ ਪਾਣੀ ਹੱਥੀਆਂ ਤੇ ਇੱਕ ਜੀ ਬੇਲਮੀਆਂ ਰੋਟੀਆਂ ਤੇ ਘਿਓ ਲਾ ਦਿਆਂਗੇ।
ਲਓ ਜੀ, ਉਹਨਾਂ ਦੀਆਂ ਰੋਟੀਆਂ ਲਾਹੂੰ ਮੈਂ ਘਿਓ ਲਾ ਕੇ।
ਲਓ ਜੀ, ਜਦੋਂ ਸਬਜ਼ੀ ਨਾ ਹੋਵੇ ਇਸ ਤਰ੍ਹਾਂ ਦਹੀਂ ਨਾਲ ਹੀ ਕੰਮ ਸਾਰ।
ਦਹੀਂ ਹੈ ਨਹੀਂ ਸੀ ਅੱਜ ਸਵੇਰੇ। ਨਾਲ ਹੀ ਆਪਾਂ ਪਲੇਟ ਲੈ ਲਈ ਰੋਟੀ ਫੜਾਉਣ ਵਾਸਤੇ। ਉਹਨਾਂ ਦੀਆਂ ਰੋਟੀਆਂ ਆਪਾਂ ਇਸ ਤਰ੍ਹਾਂ ਉੱਪਰ ਘਿਓ ਲਾ ਕੇ ਲਾਹਾਂਗੇ। ਬਹੁਤ ਵਧੀਆ ਲੱਗਦੀਆਂ ਨੇ, ਤੁਸੀਂ ਜ਼ਰੂਰ ਟਰਾਈ ਕਰਕੇ ਦੇਖੋ ਇਸ ਤਰ੍ਹਾਂ ਰੋਟੀਆਂ। ਜਦੋਂ ਕੋਈ ਸਬਜ਼ੀ ਨਾ ਹੋਵੇ, ਦਹੀਂ ਲੱਸੀ ਨਾਲ ਚਟਨੀ ਹੋਵੇ, ਨਾਲ ਮੱਖਣੀ ਹੋਵੇ, ਮਲਾਈ ਵੀ ਲੈ ਸਕਦੇ ਹੋ ਜੀ। ਨਾਲ ਡੰਗ ਮਰ ਜਾਂਦਾ ਆਪਣਾ, ਦਾਲਾਂ ਤੋਂ ਦਿਲ ਵੀ ਅੱਕ ਜਾਂਦਾ ਸਾਰੀ ਦਿਹਾੜੀ। ਇੱਧਰ ਮੈਂ ਐਗਜ਼ੌਸਟ ਫੈਨ ਛੱਡਿਆ ਹੋਇਆ ਤੇ ਮੈਂ ਚਿਮਨੀ ਵੀ ਲਾਤੀ, ਕਿਉਂਕਿ ਅੰਦਰ ਧੂੰਆਂ ਜਿਹਾ ਹੋ ਜਾਂਦਾ। ਸਵੇਰੇ ਸਵੇਰੇ ਕੰਮ ਬਹੁਤ ਇਕੱਠਾ ਹੋ ਜਾਂਦਾ, ਨਾਲੇ ਸਾਨੂੰ ਵਿਹਲੀਆਂ ਕਿਹਾ ਜਾਂਦਾ ਜੀ। ਲਾਈਫ ਬਹੁਤ ਹਾਰਡ ਵਰਕ, ਨਾਲੇ ਅਸੀਂ ਵਿਹਲੀਆਂ। ਔਰਤ ਹੀ ਔਰਤ ਦੀ ਦੁਸ਼ਮਣ ਆ ਜੀ, ਔਰਤ ਹੀ ਕਹੀ ਜਾਂਦੀਆਂ ਨੇ ਇੱਕ ਦੂਜੇ ਨੂੰ, ਬੰਦਾ ਤਾਂ ਕੋਈ ਨਹੀਂ ਕਹਿੰਦਾ ਹੈਗਾ। ਸਾਰੀ ਦਿਹਾੜੀ ਵਿਹਲੀਆਂ ਕੀ ਕਰਦੀਆਂ ਨੇ, ਸਾਰੀ ਦਿਹਾੜੀ ਵਿਹਲੀਆਂ ਕੀ ਕਰਦੀਆਂ ਨੇ। ਲਓ ਜੀ, ਹੁਣ ਆਪਾਂ ਪਾ ਦਿਆਂਗੇ ਦੇਸੀ ਘਿਓ ਨਾਲ ਖਾਣ ਵਾਸਤੇ।
ਲਓ ਜੀ, ਆਪਾਂ ਪ੍ਰਧਾਨ ਸਾਹਿਬ ਨੂੰ ਰੋਟੀ ਫੜਾ ਆਵਾਂਗੇ ਗੈਸ ਘੱਟ ਤੇ ਕਰਕੇ। ਲਓ ਜੀ, ਤੁਸੀਂ ਵੀ ਖਾਓ। ਲਓ ਜੀ, ਵਿੱਚ ਹੀ ਆਕਾਸ਼ ਆ ਗਿਆ। ਮੈਂ ਇੱਧਰ ਪਾਣੀ ਲੈਣ ਵਗ ਗਈ, ਪਾਣੀ ਹੱਥੀਂ ਰੋਟੀਆਂ ਲਾਉਣ ਵਾਸਤੇ। ਮੈਂ ਕਿਹਾ, ਪੁੱਤ, ਰੋਟੀ ਨਹੀਂ ਥੱਲੀ। ਆਕਾਸ਼ ਨੇ ਮੇਰੀ ਹੈਲਪ ਕੀਤੀ, ਰੋਟੀ ਥੱਲਤੀ ਉਹਨੇ। ਲਓ ਜੀ, ਹੁਣ ਆਪਾਂ ਆਪਦੀਆਂ ਰੋਟੀਆਂ ਦਾ ਪੇੜਾ ਕਰ ਲਿਆ। ਪਾਣੀ ਹੱਥੀਂ ਰੋਟੀ ਦਾ ਪੇੜਾ ਥੋੜ੍ਹਾ ਜਿਹਾ ਜੀ ਭਾਰੀ ਕਰਨਾ ਪੈਂਦਾ। ਤੇ ਤੁਸੀਂ ਕਹੋਗੇ ਵੀ ਪਹਿਲਾਂ ਪਤਲੀਆਂ ਰੋਟੀਆਂ ਲਾਈਆਂ ਨੇ ਤੇ ਹੁਣ ਥੋੜ੍ਹੀਆਂ ਭਾਰੀ ਬਣਾਉਣ ਲੱਗ ਗਏ। ਉਹ ਗੱਲ ਹੋ ਗਈ, ਜਿਵੇਂ ਅਖਾਣ ਪਾਉਂਦੇ ਹੁੰਦੇ ਆ, ਕਹਿੰਦੇ ਸਵਾ ਸੇਰ ਦੀਆਂ ਤਿੰਨ ਪਕਾਵਾਂ, ਨਾ ਤਿੰਨ ਪਾ ਦੀਆਂ ਤਿੰਨ ਪਕਾਵਾਂ, ਸਵਾ ਸੇਰ ਦੀ ਇੱਕ। ਜੇਠ ਨਪੁੱਤਾ ਤਿੰਨੇ ਖਾ ਗਿਆ, ਮੈਂ ਸੰਤੋਸਣ ਇੱਕ।
ਹਾਂਜੀ, ਝਾੜੂ ਪੋਚਾ ਕਰ ਰਹੇ ਹਾਂ ਆਪਣਾ।
ਕਿਉਂ ਜੀ, ਆਪਾਂ ਭਾਰੀ ਰੋਟੀ ਲਾ ਲੈਂਦੇ ਹਾਂ। ਪਾਣੀ ਹੱਥੀਂ ਰੋਟੀ ਥੋੜ੍ਹੀ ਜਿਹੀ
ਫਟਾਫਟ, ਸੂਰਜ ਵੀ ਅੰਦਰ ਤੱਕ ਪਹੁੰਚ ਚੁੱਕਿਆ ਹੈਗਾ।
ਮੈਂ
ਲਓ ਜੀ, ਆਪਣਾ ਮਿਸ਼ਨ ਚੱਲਦਾ ਗਾ।
ਕਿਉਂਕਿ ਤਲਿਆ ਹੋਇਆ ਮਾੜਾ ਜੀ, ਮੋਟਾਪਾ ਬਹੁਤ ਜ਼ਿਆਦਾ ਆਇਆ ਹੋਇਆ। ਇਸ
ਤੇ ਅਗਲਾ ਟਾਰਗੇਟ ਆਪਣਾ ਬਾਹਰੇ
ਤੇ ਨਾ ਹੀ ਮੈਂ ਤਵੇ ਘਿਓ।
ਝਾੜੂ ਕੱਢਣ ਦਾ। 12 ਵੱਜ ਚੁੱਕੇ ਨੇ ਸਹੀ, ਹਜੇ ਆਪਾਂ ਬੱਚਿਆਂ ਦਾ ਖਾਣਾ ਬਣਾਉਣਾ ਗਾ।
ਆਉਂਦਾ ਜੀ, ਇਹ ਫੁਲਕਾ ਆਪਾਂ ਨੂੰ ਬਣਾ ਕੇ ਖਾ ਲੈਣਾ ਚਾਹੀਦਾ। ਤੇ ਲੈ ਲਿਆ ਰੋਟੀ ਥੱਲਣ ਵਾਸਤੇ।
ਅੰਦਰੋਂ ਪੋਚਾ ਲਗਾ ਕੇ ਇਸ ਤਰ੍ਹਾਂ ਹੀ ਆਪਣਾ ਮਿਸ਼ਨ ਚੱਲਦਾ ਰਹੂਗਾ ਸਾਰੀ ਦਿਹਾੜੀ।
ਇਹ ਬਹੁਤ ਜਲਦੀ ਹਾਜ਼ਮ ਆਉਂਦਾ। ਪਹਿਲਾਂ ਸਾਡੀਆਂ ਬੀਬੀਆਂ ਸਾਨੂੰ ਇਹੀ ਰੋਟੀਆਂ ਲਾਹ ਕੇ ਖਵਾਉਂਦੀਆਂ ਹੁੰਦੀਆਂ, ਮਿੱਸੀਆਂ ਦਹੀਂ ਨਾਲ, ਚਟਨੀ ਨਾਲ, ਪਾਣੀ ਹੱਥੀਆਂ। ਜਿਨ੍ਹਾਂ ਨੇ ਵੀ ਖਾਧੀਆਂ ਨੇ ਇਹ ਰੋਟੀਆਂ, ਜ਼ਰੂਰ ਕਮੈਂਟ
ਇਹੀ ਕੰਮਾਂ ਨਾਲ ਸਾਨੂੰ ਸਕੂਨ ਮਿਲਦਾ, ਆਪਦੇ ਕੰਮ ਕਰ ਲਏ।
ਬਹੁਤ ਵਧੀਆ ਲੱਗਦੀਆਂ ਨੇ
ਮਨ ਤੋਂ ਇੱਕ ਭਾਰ ਜਿਹਾ ਲਹਿ ਜਾਂਦਾ ਸਾਡਾ
ਥੋੜ੍ਹੀ ਜਿਹੀ ਭਾਰੀ ਰੋਟੀ ਹੀ ਲਾਉਂਦੇ ਹੁੰਦੇ ਸੀ।
ਲਓ ਜੀ, ਮੋਟਰਸਾਈਕਲਾਂ ਦੀਆਂ ਲਾਈਨਾਂ ਲੱਗੀਆਂ ਖੜੀਆਂ
ਹੁੰਦੇ ਸੀ।
ਤੇ ਆਪਾਂ ਹੁਣ ਇੱਥੋਂ ਵੀ ਸੰਭਰਦੇ ਹਾਂ, ਬਹੁਤ ਖਿਲਾਰਾ ਪਿਆ ਪਿਆ, ਮੈਨੂੰ ਐਂ ਪੈਰਾਂ ਨਾਲ ਲੱਗ ਲੱਗ ਬੱਚੇ ਫੇਰ ਅੰਦਰ ਲੈ ਕੇ ਜਾਣਗੇ।
ਦੋ ਦੋ ਸਾਬਿਆਂ ਦੇ ਸਾਬੇ ਭਰ ਕੇ ਰੋਟੀਆਂ ਦੇ ਲਾਉਣੇ ਪੈਂਦੇ ਸੀ, ਤਾਂ ਰੋਟੀ ਥੋੜ੍ਹੀ ਜਿਹੀ ਭਾਰੀ ਹੋਈ ਪੱਕਦੀ ਸੀ, ਨਾ ਖੇਤ ਵਿੱਚ ਜਾਂਦੀ ਸੀ ਰੋਟੀ।
ਅਸੀਂ ਬੀਬੀ ਨੂੰ ਹੱਸਣ ਲੱਗ ਜਾਂਦੇ ਵੀ ਅੱਜ ਤਾਂ ਮਨ ਹੀ
ਇਹ ਆਪਣੀ ਰੂਟੀਨ ਕੰਮ ਦੀ, ਪਤਾ ਨਹੀਂ ਕਿੱਧਰੋਂ ਕਿਹੜਾ ਕੰਮ ਆ ਜੇ।
ਲਓ ਜੀ, ਆਪਾਂ ਲਾਤੀਆਂ ਰੋਟੀਆਂ।
ਭੰਡਾ ਭੰਡੋਰੀ ਵਾਲੀ ਗੱਲ ਹੋਈ ਪਈ ਹੈ, ਇੱਕ ਮੁੱਠ ਚੱਕ ਲੈ, ਦੂਜੀ ਤਿਆਰ।
ਉੱਪਰ ਮੈਂ ਤਵੇ ਉੱਪਰ ਨਹੀਂ ਲਾਇਆ ਰੋਟੀਆਂ ਤੇ ਘਿਓ।
ਤੇ ਬਸ ਇਸੇ ਤਰ੍ਹਾਂ ਲਾਈਫ ਚੱਲੀ ਜਾਂਦੀ ਹੈ ਜ਼ਿੰਦਗੀ।
ਖਾਣਾ ਜ਼ਰੂਰੀ ਹੈ। ਆਪਾਂ ਦਹੀਂ ਲੈ ਲਿਆ ਜੀ,
ਮਲਾਈ ਲੈ ਲਈ, ਸੰਘਰਸ਼ ਆ ਸਾਡੀ ਜ਼ਿੰਦਗੀ ਦਾ।
ਅੰਬ ਦਾ ਅਚਾਰ ਲੈ ਲਿਆ। ਅੰਬ ਦਾ ਅਚਾਰ ਆਪਣਾ 4 ਸਾਲ ਦਾ ਪਾਇਆ ਖਰਾਬ ਨਹੀਂ ਹੋਇਆ।
ਹੁਣ ਮੈਨੂੰ ਐਂ ਵੀ ਅਗਲਾ ਮਿਸ਼ਨ ਆਪਾਂ ਪੋਚਾ
ਜਿਨ੍ਹਾਂ ਭੈਣਾਂ ਨੇ ਅੰਬ ਦਾ ਅਚਾਰ ਪਵਾਉਣਾ, ਆਪਾਂ ਨੂੰ ਕਮੈਂਟ ਕਰਕੇ ਕਹਿ ਸਕਦੇ ਨੇ, ਆਪਾਂ ਉਹਨਾਂ ਨੂੰ ਅੰਬ ਦੇ ਅਚਾਰ ਪਾ ਕੇ ਦੇ ਸਕਾਂਗੇ। ਲਓ ਜੀ, ਹੁਣ ਆਪਾਂ
ਬਸ ਫਿਰ ਲਾਲਚ ਹੋ ਜਾਂਦਾ, ਧੁੱਪ ਨਹੀਂ ਦੇਖਦੇ ਹੈਗੇ।
ਪੋਚਾ ਪਿਆ ਅੱਧ ਵਿਚਾਲੇ।
ਐਂ ਤਾਂ ਅਸੀਂ ਸਿਹਤ ਦਾ ਖਿਆਲ ਨਹੀਂ ਰੱਖਦੀਆਂ।
ਜ਼ਰੂਰੀ ਹੈ। ਪੇਟ ਪਈਆਂ ਰੋਟੀਆਂ ਸਭੀ ਗੱਲਾਂ ਮੋਟੀਆਂ। ਮੈਂ ਤੁਹਾਨੂੰ ਅਚਾਰ ਦਿਖਾਇਆ, ਬਿਲਕੁਲ ਵੀ ਖਰਾਬ ਨਹੀਂ ਹੋਇਆ, ਨਾ ਉੱਲੀ ਲੱਗੀ ਅਚਾਰ ਨੂੰ। ਜਿਹੜੀ ਭੈਣ ਨੇ ਆਪਾਂ ਤੋਂ ਅਚਾਰ ਪਵਾਉਣਾ ਹੋਇਆ, ਆਪਾਂ ਨੂੰ ਕਮੈਂਟ ਕਰਕੇ।